ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਆ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ, ਤੰਦਰੁਸਤ ਆ ਔਰ ਚੜ੍ਹਦੀ ਕਲਾ 'ਚ ਆ। ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਬੰਦੇ ਨੂੰ ਹਮੇਸ਼ਾ। ਆਹ ਮੇਰਾ ਨਾ ਜੀ ਅੱਜ ਸਟੈਂਡ ਟੁੱਟ ਗਿਆ ਕੈਮਰੇ ਦਾ, ਬੜੇ ਅਫਸੋਸ ਕੀ ਬਾਤ ਹੈ। ਇਹਦੇ ਬਿਨਾਂ ਆਪਣਾ ਬਿਲਕੁਲ ਗੁਜ਼ਾਰਾ ਨਹੀਂ ਹੁੰਦਾ। ਅੱਜ ਮੈਂ ਹੁਣ ਇਹਨੂੰ ਬੰਨ੍ਹ ਬੁੰਨ ਕੇ ਕੰਮ ਚਲਾ ਰਹੀ ਹਾਂ ਬਸ। ਤੇ ਲਓ ਜੀ, ਕੇਰਾਂ ਆਪਾਂ ਇਹਦੇ ਨਾਲ ਚਲਾ ਰਹੇ ਹਾਂ ਕੰਮ ਤੇ ਅੱਗੇ ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲਬਾਤ। ਤੇ ਕੱਲ੍ਹ ਨੂੰ ਹੈਗਾ ਸਾਨੂੰ ਹਾਫ ਡੇ ਤੇ ਪਰਸੋਂ ਬਾਬਾ ਜੀ ਦਾ ਜਨਮ ਦਿਨ ਹੈ। ਦੋ ਕੁ ਦਿਨ ਆਪਾਂ ਨੂੰ ਛੁੱਟੀਆਂ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪਾਠ ਚੱਲ ਰਿਹਾ। ਅਖੰਡ ਪਾਠ ਸਾਹਿਬ ਦੀ ਆਵਾਜ਼ ਆ ਰਹੀ ਹੈ, ਬੜੀ ਸੋਹਣੀ ਲੱਗਦੀ ਹੈ ਜਦੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਹੁੰਦਾ ਔਰ ਬਾਬਾ ਜੀ ਲਗਾਤਾਰ ਪੜ੍ਹ ਰਹੇ ਹੁੰਦੇ ਨੇ। ਸਵੇਰੇ ਸ਼ਾਮ ਤਾਂ ਫਿਰ ਬਾਹਲਾ ਹੀ ਮਜ਼ਾ ਆਉਂਦਾ ਹੈ ਨਾ, ਬੜੀ ਸੋਹਣੀ ਆਵਾਜ਼ ਲੱਗਦੀ ਹੈ। ਮਾਰਨਿੰਗ 'ਚ ਬੜਾ ਜਲਦੀ ਪੜ੍ਹਨ ਲੱਗ ਜਾਂਦੇ ਨੇ। ਤੇ ਲਓ ਜੀ, ਪਹਿਲਾਂ ਤਾਂ ਮੈਂ ਗੱਲ ਕਰਨੀ ਸੀਗੀ ਭੈਣਾਂ ਦੇ ਪਿਆਰ ਦੀ। ਅੱਜ ਨਾ ਮੈਂ ਸਕੂਲ ਦੇ ਵਿੱਚ ਸਾਡੀ ਇੱਕ ਮੈਡਮ ਕਹਿੰਦੀ, ਤੁਹਾਡੇ ਤੁਹਾਡੀਆਂ ਭੈਣਾਂ ਸਬਸਕ੍ਰਾਈਬਰ ਜਿਹੜੀਆਂ ਤੁਹਾਨੂੰ ਬਹੁਤ ਪਿਆਰ ਕਰਦੀਆਂ ਨੇ, ਹਨਾ? ਮੈਂ ਕਿਹਾ ਹਾਂ, ਮੇਰੀਆਂ ਭੈਣਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ, ਸਾਰੀਆਂ ਇੰਨੀਆਂ ਵਧੀਆ ਨੇ, ਇੰਨੀਆਂ ਵਧੀਆ ਨੇ। ਉਹ ਪਹਿਲਾਂ ਮੇਰੀਆਂ ਸਬਸਕ੍ਰਾਈਬਰ ਨੇ, ਬਾਅਦ ਚ ਮੇਰੀਆਂ ਕਸਟਮਰ ਨੇ। ਉਹ ਮੈਨੂੰ ਕਹਿੰਦੇ ਸੀਗੇ, ਕਹਿੰਦੇ ਤੁਹਾਡੀਆਂ ਕਸਟਮਰ ਤੁਹਾਨੂੰ ਬਹੁਤ ਪਿਆਰ ਕਰਦੀਆਂ ਨੇ। ਮੈਂ ਕਿਹਾ ਕਸਟਮਰ ਨਾ ਕਹੋ, ਮੇਰੀਆਂ ਸਬਸਕ੍ਰਾਈਬਰ ਭੈਣਾਂ ਨੇ ਉਹ, ਕਸਟਮਰ ਤਾਂ ਮੇਰੀਆਂ ਬਾਅਦ ਚ ਬਣੀਆਂ ਨੇ ਉਹ। ਸੋ ਅੱਜ ਵੀ ਇੱਕ ਸਬਸਕ੍ਰਾਈਬਰ ਭੈਣ ਆਈ। ਕਹਿੰਦੇ ਹੁੰਦੇ ਨੇ ਨਾ, ਐ ਨਹੀਂ ਹੁੰਦਾ ਕਿ ਜਿਹੜੀ ਚੀਜ਼ ਆ ਉਹ ਤੁਹਾਨੂੰ ਬਹੁਤ ਵੱਡੀ ਮਿਲੇ ਉਹਨੂੰ ਗਿਫਟ ਕਹੀਏ ਆਪਾਂ, ਹਨਾ। ਗਿਫਟ ਭਾਵੇਂ ਜਮਾਂ ਹੀ ਛੋਟਾ ਜਿਹਾ ਹੋਵੇ, ਚਾਹੇ ਉਹ ਪੰਜ ਰੁਪਈਆਂ ਦਾ ਹੋਵੇ, ਗਿਫਟ ਉਹੀ ਹੁੰਦਾ ਜਿਹਦੇ ਵਿੱਚ ਪਿਆਰ ਭਰਿਆ ਹੁੰਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਗਿਫਟ, ਹਨਾ। ਪਰ ਐਕਚੁਅਲੀ ਅੱਜ ਕੱਲ੍ਹ ਲੋਕ ਇਹਨਾਂ ਚੀਜ਼ਾਂ ਨੂੰ ਗਿਫਟ ਨਹੀਂ ਮੰਨਦੇ। ਜੇ ਸਸਤਾ ਦੇ ਤਾਂ ਅਗਲਾ ਉਹਦੀ ਕੀਮਤ ਦੇਖਣ ਲੱਗ ਜਾਂਦਾ ਹੈ ਨਾ। ਗਿਫਟ ਦੀ ਕਦੇ ਕੋਈ ਕੀਮਤ ਨਹੀਂ ਹੁੰਦੀ, ਧਿਆਨ ਰੱਖਿਓ। ਕਦੇ ਵੀ ਜੇ ਤੁਹਾਨੂੰ ਕੋਈ ਵੀ ਪਿਆਰ ਦੇ ਨਾਲ ਕੋਈ ਚੀਜ਼ ਦਿੰਦਾ ਨਾ, ਚਾਹੇ ਉਹ ਬਹੁਤ ਛੋਟੀ ਹੋਵੇ, ਕਦੇ ਇਹ ਨਾ ਕਿਹੋ ਲੈ ਇਹ ਵੀ ਆਹ ਕਿਹੜੀ ਚੀਜ਼ ਸੀ ਦੇਣ ਵਾਲੀ, ਹੈ ਨਾ, ਐਵੇਂ ਨਹੀਂ ਕਹਿਣਾ ਹੈਗਾ। ਕਿਉਂਕਿ ਜਿਹੜਾ ਗਿਫਟ ਹੁੰਦਾ ਨਾ, ਉਹ ਪਿਆਰ ਦੀ ਚੀਜ਼ ਹੁੰਦੀ ਆ, ਉਹ ਇੱਕ ਟੋਕਨ ਆਫ ਲਵ ਹੁੰਦਾ। ਐ ਨਹੀਂ ਹੁੰਦਾ ਅਗਲੇ ਨੇ ਤੁਹਾਨੂੰ ਯਾਦ ਰੱਖਿਆ, ਯਾਦ ਕੀਤਾ ਤਾਂ ਤੁਹਾਨੂੰ ਕੋਈ ਉਹਨੇ ਚੀਜ਼ ਦਿੱਤੀ, ਇੱਕ ਨਿਸ਼ਾਨੀ ਲਿਆ ਕੇ ਦਿੱਤੀ, ਕਿਤੇ ਵੀ ਅਗਲਾ ਗਿਆ ਨਾ, ਤੇ ਉਹਨੂੰ ਖਿੜੇ ਮੱਥੇ ਪ੍ਰਵਾਨ ਕਰੋ ਕਰੋ ਬੜੇ ਪਿਆਰ ਦੇ ਨਾਲ ਅਗਲਾ ਲੈ ਕੇ ਆਇਆ ਔਰ ਪਿਆਰ ਦੇ ਨਾਲ ਹੀ ਉਹਨੂੰ ਐਕਸੈਪਟ ਕਰੋ। ਕਦੇ ਉਹਦਾ ਤੋਲ ਮੋਲ ਨਾ ਕਰੋ। ਇਹ ਨਾ ਸੋਚੋ ਕਿ ਇਹ ਤਾਂ ਸਸਤੀ ਚੀਜ਼ ਹੈ ਜਾਂ ਇਹ ਮਹਿੰਗੀ ਚੀਜ਼ ਹੈ ਨਾ। ਤੇ ਉਹਦੇ 'ਚ ਕਿੰਨਾ ਕੁ ਪਿਆਰ ਭਰਿਆ ਅਗਲੇ ਨੇ ਉਹ ਦੇਖੋ। ਅੱਜ ਨਾ ਜੀ ਇੱਕ ਭੈਣ, ਉਹ ਆਪਣੇ ਕਸਟਮਰ ਵੀ ਨੇ, ਫਰੀਦਕੋਟ ਦੇ ਹੀ ਨੇ, ਉਹ ਆਪਣੇ ਪੱਕੇ ਕਸਟਮਰ ਨੇ ਔਰ ਬੜੇ ਪਿਆਰੇ ਕਸਟਮਰ ਨੇ ਉਹ। ਤੇ ਜਦੋਂ ਆਉਂਦੇ ਨੇ ਵਧੀਆ ਗੱਲਾਂ ਬਾਤਾਂ ਦੁੱਖ ਸੁੱਖ ਵੀ ਕਰਕੇ ਜਾਂਦੇ ਨੇ, ਹਨਾ। ਤੇ ਅੱਜ ਉਹ ਆਏ ਸੀਗੇ, ਉਹਨਾਂ ਦੇ ਕੱਪੜੇ ਪਏ ਸੀ ਆਪਣੇ ਕੋਲ, ਇੱਕ ਤਾਂ ਉਹ ਲੈ ਕੇ ਜਾਣੇ ਸੀ ਉਹਨਾਂ ਨੇ, ਤੇ ਦੂਜਾ ਨਾ ਉਹ ਜਾ ਕੇ ਆਏ ਸੀ ਹਜੂਰ ਸਾਹਿਬ, ਤੇ ਉੱਥੋਂ ਸਾਡੇ ਲਈ ਪਿਆਰ ਭਰ ਭਰ ਕੇ ਲੈ ਕੇ ਆਏ। ਹਜੂਰ ਸਾਹਿਬ ਤੋਂ ਕੋਈ ਗਿਫਟ ਲੈ ਕੇ ਆਉਣਾ, ਕੋਈ ਚੀਜ਼ ਲੈ ਕੇ ਆਉਣੀ, ਕੋਈ ਮਾੜੀ ਮੋਟੀ ਗੱਲ ਥੋੜ੍ਹੀ ਹੈ ਜੀ। ਉੱਥੇ ਜਿੰਨੀਆਂ ਵੀ ਉੱਥੇ ਚੀਜ਼ਾਂ ਨੇ, ਜਿੱਥੇ ਜਿੰਨਾ ਵੀ ਉੱਥੋਂ ਦਾ ਔਰਾ ਹੈਗਾ, ਉਹਦੇ ਵਿੱਚ ਬਾਣੀ ਪੜ੍ਹ ਪੜ੍ਹ ਕੇ, ਬਾਣੀ ਪੜ੍ਹ ਪੜ੍ਹ ਕੇ ਸਾਰੀਆਂ ਚੀਜ਼ਾਂ ਦੇ ਵਿੱਚ ਰਮ ਗਈ ਹੈ। ਐਂ ਲੱਗਦਾ ਵੀ ਬਾਣੀ ਉੱਥੇ ਇੰਨੀ ਪੜ੍ਹੀ ਜਾਂਦੀ ਹੈ ਬਾਣੀ, ਹੈ ਨਾ, ਜਿੱਥੇ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਉੱਥੋਂ ਦਾ ਔਰਾ ਹੀ ਇਹੋ ਜਿਹਾ ਬਣ ਜਾਂਦਾ। ਉੱਥੋਂ ਤਾਂ ਭਾਵੇਂ ਕੋਈ ਇੰਨੀ ਕੁ ਚੀਜ਼ ਵੀ ਤੁਹਾਨੂੰ ਲਿਆ ਕੇ ਦੇ ਦਿੰਦਾ ਨਾ, ਉਹ ਵੀ ਬਹੁਤ ਜ਼ਿਆਦਾ ਕੀਮਤੀ ਹੈ, ਉਹਦੀ ਕੋਈ ਕੀਮਤ ਹੀ ਨਹੀਂ ਹੈ। ਔਰ ਸਭ ਤੋਂ ਵੱਧ ਖੁਸ਼ੀ ਸਾਨੂੰ ਉਦੋਂ ਹੋਈ, ਗੱਲ ਚੀਜ਼ ਦੀ ਨਹੀਂ ਹੈ, ਗੱਲ ਇਹ ਹੈਗੀ ਹੈ ਕਿ ਅਗਲੇ ਨੇ ਸਾਨੂੰ ਕਿੰਨਾ ਯਾਦ ਕੀਤਾ, ਸਾਨੂੰ ਕਿੰਨਾ ਯਾਦ ਰੱਖਿਆ, ਹਨਾ। ਨਹੀਂ ਤਾਂ ਅਗਲੇ ਦੇ ਰਿਸ਼ਤੇਦਾਰ, ਅਗਲੇ ਦਾ ਆਂਢ ਗੁਆਂਢ, ਅਗਲੇ ਦੀਆਂ ਭੈਣ ਭਰਾ ਬੜੇ ਹੁੰਦੇ ਨੇ ਜਿਨ੍ਹਾਂ ਨੂੰ ਅਗਲੇ ਨੇ ਚੀਜ਼ਾਂ ਲਿਆ ਲਿਆ ਦੇਣੀਆਂ ਹੁੰਦੀਆਂ ਨੇ, ਹਨਾ। ਉਹਦੇ ਵਿੱਚ ਸਾਨੂੰ ਯਾਦ ਰੱਖਣਾ ਇਹ ਸਾਡੇ ਲਈ ਬਹੁਤ ਵੱਡੀ ਗੱਲ ਸੀਗੀ। ਸੋ ਉਹ ਭੈਣ ਨੇ ਸਾਨੂੰ ਹਜੂਰ ਸਾਹਿਬ ਜਾ ਕੇ ਯਾਦ ਕੀਤਾ ਔਰ ਉਹਨਾਂ ਨੇ ਕਿਹਾ ਕਿ ਮੈਂ ਲੈ ਕੇ ਤਾਂ ਕੁਛ ਜ਼ਰੂਰ ਜਾਣਾ। ਕਹਿੰਦੇ ਮੈਂ ਆਖਿਆ ਮੈਂ ਲੈ ਕੇ ਤਾਂ ਉਹਨਾਂ ਲਈ ਕੁਛ ਜ਼ਰੂਰ ਜਾਣਾ ਹੈ ਨਾ, ਤੇ ਉਹ ਹੀ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਜਿਹੜੀ ਚੀਜ਼ ਉਹ ਲੈ ਕੇ ਆਏ ਆ, ਉਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੈ ਕੇ ਆਏ ਆ। ਔਰ ਜਦੋਂ ਮੈਂ ਤੁਹਾਨੂੰ ਦਿਖਾਉਂਗੀ ਤੇ ਤੁਸੀਂ ਮੈਨੂੰ ਦੇਖ ਕੇ ਐਂ ਦੱਸਿਓ ਕਿ ਇਹ ਚੀਜ਼ ਮੈਂ ਤਾਂ ਇਹ ਨਹੀਂ ਦੇਖੀ ਸੀ, ਮੈਂ ਤਾਂ ਅੱਜ ਇਹ ਫਸਟ ਟਾਈਮ ਦੇਖ ਰਹੀ ਹਾਂ। ਤੇ ਹੋ ਸਕਦਾ ਜਿਹੜੀਆਂ ਭੈਣਾਂ ਹੁਣ ਤਾਜ਼ੀਆਂ ਤਾਜ਼ੀਆਂ ਹਜੂਰ ਸਾਹਿਬ ਜਾ ਕੇ ਆਈਆਂ ਹੋਣ, ਉਹਨਾਂ ਨੇ ਇਹ ਚੀਜ਼ ਦੇਖੀ ਹੋਵੇ, ਲਿਆਂਦੀ ਹੋਵੇ। ਤੇ ਮੈਂ ਹਜੂਰ ਸਾਹਿਬ ਗਈ ਜ਼ਰੂਰ ਹੈਗੀ ਆ, ਪਰ ਮੈਂ ਹਜੂਰ ਸਾਹਿਬ ਕਾਫੀ ਦੇਰ ਪਹਿਲਾਂ ਗਈ ਸੀਗੀ। ਉਦੋਂ ਦੇਸ਼ ਛੋਟਾ ਹੁੰਦਾ ਸੀਗਾ, ਛੇਵੀਂ ਸੱਤਵੀਂ 'ਚ ਪੜ੍ਹਦਾ ਹੁੰਦਾ ਸੀ ਉਦੋਂ। ਅਸੀਂ ਐਕਚੁਅਲੀ ਅਸੀਂ ਘੁੰਮਣ ਗਏ ਸੀ ਤੇ ਦੇਸ਼ ਦੇ ਪਾਪਾ, ਮੈਂ ਤੇ ਮੇਰੀ ਸਿਸਟਰ ਹੋਣੀ, ਅਸੀਂ ਦੋਨੋਂ ਫੈਮਲੀਜ਼ ਹੈ ਨਾ, ਅਸੀਂ ਹੈਦਰਾਬਾਦ ਘੁੰਮਣ ਦੇ ਪਰਪਜ਼ ਨਾਲ ਗਏ ਸੀ ਤੇ ਹੈਦਰਾਬਾਦ ਦੇ ਨੇੜੇ ਹੀ ਰਹਿ ਜਾਂਦਾ ਹਜੂਰ ਸਾਹਿਬ। ਤਾਂ ਫਿਰ ਅਸੀਂ ਹਜੂਰ ਸਾਹਿਬ ਵੀ ਦੋ ਤਿੰਨ ਦਿਨ ਲਾ ਕੇ ਆਏ ਸੀ ਤੇ ਕਾਫੀ ਸਾਲ ਹੋ ਗਏ ਹਨਾ ਉਸ ਚੀਜ਼ ਨੂੰ। ਤੇ ਉਦੋਂ ਤਾਂ ਇਹ ਚੀਜ਼ ਮੈਂ ਉੱਥੇ ਨਹੀਂ ਦੇਖੀ ਸੀਗੀ ਤੇ ਮੈਂ ਤਾਂ ਇੱਥੇ ਵੀ ਨਹੀਂ ਦੇਖੀ ਹੈਗੀ, ਤੇ ਪਰ ਮੈਨੂੰ ਬੜੀ ਚੰਗੀ ਲੱਗੀ। ਮਲਟੀਪਰਪਜ਼ ਇਹਦਾ ਯੂਜ਼ ਹੈ ਜਿਹੜਾ, ਇਹ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ ਤੁਸੀਂ, ਕਿੱਥੇ ਵੀ ਕਰ ਸਕਦੇ ਹੋ ਤੁਸੀਂ। ਇਹਨੂੰ ਫਰੂਟ ਟਰੇ ਵੀ ਬਣਾ ਸਕਦੇ ਹੋ ਤੁਸੀਂ ਔਰ ਇਹਨੂੰ ਤੁਸੀਂ ਇੱਕ ਫਲਾਵਰ ਪੋਟ ਵੀ ਬਣਾ ਸਕਦੇ ਹੋ। ਬੜੀ ਵਧੀਆ ਚੀਜ਼ ਹੈ ਜੀ। ਲਓ ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਆ ਲਓ, ਇਹ ਹੈਗੀ ਹੈ ਇਸ ਤਰ੍ਹਾਂ ਦੀ ਇੱਕ ਚੀਜ਼। ਲਓ ਇਸ ਤਰ੍ਹਾਂ ਇਹ ਇਦਾਂ ਹੀ ਹੈਗੀ ਹੈ ਇਹ ਬੰਦ। ਤਾਂ ਮੈਂ ਤਾਂ ਨਾ ਮਤਲਬ ਮੈਨੂੰ ਜਦੋਂ ਨਾ ਲਿਆ ਕੇ ਦਿਖਾਈ ਔਰ ਉੱਦਾਂ ਉੱਦਾਂ ਕਰਕੇ ਦਿਖਾਇਆ ਵੀ ਇਦਾਂ ਬਣ ਜਾਂਦੀ, ਇਦਾਂ ਬਣ ਜਾਂਦੀ, ਮੈਨੂੰ ਮਜ਼ਾ ਹੀ ਆ ਰਿਹਾ ਸੀ ਇਹ ਕਰਨ ਦੇ ਵਿੱਚ ਇਦਾਂ। ਹੁਣ ਦੇਖੋ ਤੁਸੀਂ ਇਹ ਇਸ ਤਰ੍ਹਾਂ ਹੈਗੀ ਹੈ ਤੇ ਭੈਣਾਂ ਨੂੰ ਤਾਂ ਜਿਨ੍ਹਾਂ ਦੇ ਘਰ ਹੋਊਗੀ ਉਹਨਾਂ ਨੂੰ ਪਤਾ ਹੋਣਾ, ਪਰ ਮੈਨੂੰ ਨਹੀਂ ਪਤਾ ਸੀ, ਇਸ ਲਈ ਮੇਰੇ ਲਈ ਇਹ ਨਵੀਂ ਚੀਜ਼ ਹੈ, ਮੈਂ ਤੁਹਾਨੂੰ ਕਰਕੇ ਦਿਖਾਉਣਾ ਚਾਹੁੰਦੀ ਹਾਂ। ਉਹ ਲਓ, ਲਓ ਜੀ, ਹੁਣ ਇਹ ਇੱਕ ਤਾਂ ਇਹ ਚੀਜ਼ ਬਣ ਗਈ ਇਹ, ਆਹ ਲਓ ਇਸ ਤਰ੍ਹਾਂ ਕਰਕੇ ਇੱਕ ਲਾਟੂ ਜਿਹਾ ਬੜਾ ਵਧੀਆ ਬਣ ਗਿਆ ਹਨਾ। ਤੇ ਜਾਂ ਤੁਸੀਂ ਇਹਨੂੰ ਹੋਰ ਖੋਲ੍ਹ ਲਓ, ਇਹ ਇਸ ਤਰ੍ਹਾਂ ਬਣ ਗਿਆ, ਇੱਕ ਟੋਕਰੀ ਬਣ ਗਈ। ਇਹਦੇ ਵਿੱਚ ਫਰੂਟ ਰੱਖ ਦਿਓ, ਬੜੀ ਵਧੀਆ ਬਣਦੀ ਹੈ ਇਹ। ਕੁਛ ਵੀ ਰੱਖ ਸਕਦੇ ਹੋ ਜੀ ਇਹਦੇ ਵਿੱਚ ਤੁਸੀਂ, ਫਰੂਟ ਵਗੈਰਾ ਜਿਹੜੇ ਮਰਜ਼ੀ ਫਰੂਟ ਰੱਖ ਲਓ ਤੇ ਇਹਦੇ ਵਿੱਚ ਰੱਖ ਲਓ, ਬੜੀ ਵਧੀਆ ਫਰੂਟ ਟਰੇ ਟੋਕਰੀ ਬਣ ਗਈ ਇਹ, ਫਰੂਟ ਬਾਸਕਟ।
ਜਾਂ ਤੁਸੀਂ ਇਹਨੂੰ, ਮੈਂ ਹੋਰ ਤਰੀਕਾ ਦੱਸਦੀ ਹਾਂ ਤੁਹਾਨੂੰ, ਉਹਨਾਂ ਨੇ ਕਰ ਕਰਕੇ ਦਿਖਾਇਆ ਸੀ। ਜਾਂ ਤੁਸੀਂ ਇਹਨੂੰ ਆਹ ਦੇਖੋ, ਲਓ, ਫਿਰ ਇਹ ਹੋਰ ਵੀ ਸੋਹਣੀ ਲੱਗਦੀ ਹੈ। ਇਹ ਹਰ ਰੂਪ ਦੇ ਵਿੱਚ ਮੈਨੂੰ ਸੋਹਣੀ ਲੱਗਦੀ ਹੈ, ਮੈਨੂੰ ਹਰ ਤਰੀਕੇ ਨਾਲ ਇਹ ਸੋਹਣੀ ਲੱਗਦੀ ਹੈ। ਆਹ ਲਓ, ਇਸ ਤਰ੍ਹਾਂ ਨਾ ਇਹ ਜਿਵੇਂ ਇੱਕ ਉਹ ਬੈਠਣ ਜਿਹੇ ਵਾਲਾ ਮੂਹੜਾ ਜਿਹਾ ਨਹੀਂ ਹੁੰਦਾ, ਇੱਦਾਂ ਰੱਖਿਆ ਪਿਆ ਹੁੰਦਾ, ਉਹ ਮੂਹੜਾ ਜਿਹਾ ਵੀ ਬਣ ਗਿਆ ਇਹ, ਹੈ ਨਾ। ਤੇ ਹੋਰ ਹੋਰ ਦੱਸਦੀ ਹਾਂ ਤੁਹਾਨੂੰ ਮੈਂ ਹੋਰ ਕੀ ਬਣਿਆ ਸੀਗਾ। ਇੱਦਾਂ ਕਰਕੇ ਫਿਰ ਇਹਨੂੰ ਐਂ ਕਰ ਲਿਆ ਨਾ, ਇਹਦਾ ਉਲਟਾ ਪਾਸਾ ਇਹ ਆ ਲਓ, ਆ ਵੀ ਇੱਕ ਟੋਕਰੀ ਬਣ ਗਈ। ਇਹਦੇ ਵਿੱਚ ਵੀ ਆਪਾਂ ਫਰੂਟ ਵਗੈਰਾ, ਜਿਵੇਂ ਫਲੈਟ ਨਹੀਂ ਹੋ ਗਈ, ਥੋੜ੍ਹੀ ਜਿਹੀ ਜ਼ਿਆਦਾ ਫਲੈਟ ਕਰ ਲਈ ਆਪਾਂ ਇਹ। ਇਹਦੇ ਵਿੱਚ ਆਪਾਂ ਜਿਵੇਂ ਗੋਲ ਫਰੂਟ ਫਰੂਟ ਹੁੰਦੇ ਨੇ, ਜਿਵੇਂ ਐਪਲ ਹੋ ਗਿਆ, ਹਨਾ, ਔਰੇਂਜ ਹੋ ਗਿਆ, ਇਸ ਤਰ੍ਹਾਂ ਦੇ ਫਰੂਟ ਆ ਜਿਹੜੇ ਉਹ ਆਪਾਂ ਇਹਦੇ ਵਿੱਚ ਇੱਦਾਂ ਰੱਖ ਸਕਦੇ ਹਾਂ। ਤੇ ਜੇ ਤੁਸੀਂ ਇਹਦਾ ਸਾਈਜ਼ ਵੱਡਾ ਕਰਨਾ ਤੇ ਫਿਰ ਇਹਨੂੰ ਤੁਸੀਂ ਇਹ ਇੱਦਾਂ ਕਰ ਸਕਦੇ ਹੋ। ਲਓ, ਠੀਕ ਹੈ ਜੀ। ਲਓ, ਇਸ ਤਰੀਕੇ ਨਾਲ ਹੀ ਕਰ। ਮੈਨੂੰ ਮੈਨੂੰ ਨਾ ਜੀ ਇਹਦੀ ਇਹ ਚੀਜ਼ ਬਾਹਲੀ ਸੋਹਣੀ ਲੱਗ ਰਹੀ ਹੈ। ਹੋਰ ਮੈਂ ਤੁਹਾਨੂੰ ਦਿਖਾਉਣੀ ਆ ਹਜੇ, ਇੱਕ ਚੀਜ਼ ਹੋਰ ਬਣੂਗੀ ਇਹਦੀ। ਇਹ ਤਾਂ ਬਣ ਗਈ ਇੱਕ ਟੋਕਰੀ, ਛੋਟੀ ਟੋਕਰੀ ਵੀ ਕਰ ਸਕ ਬਣਾ ਸਕਦੇ ਹੋ ਇਹਨੂੰ, ਔਰ ਵੱਡੀ ਟੋਕਰੀ ਵੀ ਬਣਾ ਸਕਦੇ ਹੋ ਫਲੈਟ ਕਰਕੇ ਇਹਨੂੰ, ਠੀਕ ਹੈ, ਜਿਵੇਂ ਮਰਜ਼ੀ ਕਰ ਲਓ। ਲਓ ਜੀ, ਹੁਣ ਮੈਂ ਅੱਗੇ ਇੱਕ ਚੀਜ਼ ਹੋਰ ਦਿਖਾਉਣੀ ਹੈ ਤੁਹਾਨੂੰ। ਇਹ ਤਾਂ ਜਾਦੂ ਹੀ ਹੈ, ਟੋਕਰੀ ਕਾਹਦੀ ਹੈ, ਇਹ ਤਾਂ ਜਾਦੂ ਹੀ ਹੈ ਬਸ ਇੱਕ। ਇਹ ਆ ਲਓ, ਇਹ ਇਹਨੂੰ ਇਕੱਠਾ ਐ ਹੋ ਗਿਆ ਸਿੱਧਾ, ਹੁਣ ਇਹਨੂੰ ਐਦਾਂ ਕਰ ਦਿਓ। ਲਓ, ਆ ਕੀ ਬਣ ਗਿਆ ਜੀ, ਦੇਖੋ, ਇਹ ਇੱਕ ਬਣ ਗਿਆ ਫਲਾਵਰ ਪੋਟ। ਇਹਦੇ ਵਿੱਚ ਇੱਕ ਗੁਲਦਸਤਾ ਰੱਖ ਦਿਓ, ਬੜਾ ਸੋਹਣਾ ਲੱਗੂਗਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਜੀ ਇਹ। ਮੈਨੂੰ ਤਾਂ ਨਾ ਇਹ ਦੇਖ ਦੇਖ ਕੇ ਇਹਨੂੰ ਮਜ਼ਾ ਆ ਰਿਹਾ ਐਂ ਕਰਨਾ, ਕਦੇ ਇਹਨੂੰ ਇਸ ਤਰ੍ਹਾਂ ਕਰਨਾ। ਲਓ, ਆਹ ਵੀ ਬੜੀ ਸੋਹਣੀ, ਬਹੁਤ ਸੋਹਣੀ ਚੀਜ਼ ਬਣਦੀ ਆ, ਆਹ ਦੇਖੋ। ਠੀਕ ਹੈ ਜੀ, ਮੈਨੂੰ ਤਾਂ ਇਹ ਬਹੁਤ ਵਧੀਆ ਲੱਗੀ, ਬਿਲਕੁਲ ਨਵੀਂ ਚੀਜ਼ ਲੱਗੀ। ਤੁਹਾਨੂੰ ਇਹ ਕੀ ਲੱਗਿਆ ਇਹ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਮੈਨੂੰ ਦੱਸ ਦਿਓ ਵੀ ਤੁਹਾਡੇ ਕਿੰਨਾ ਕਿੰਨਾ ਦੇ ਘਰ ਦੇ ਵਿੱਚ ਇਹ ਚੀਜ਼ ਹੈਗੀ ਆ। ਇਹ ਲਓ, ਤੇ ਲਓ ਜੀ, ਹੁਣ ਮੈਂ ਰੱਖਦੀ ਹਾਂ। ਤੇ ਜੇ ਮੈਂ ਇਹਨੂੰ ਲੈ ਕੇ ਬੈਠੀ ਰਹਾਂ ਤੇ ਫਿਰ ਤਾਂ ਇੱਕ ਖੇਡ ਹੀ ਬਣ ਜਾਂਦੀ ਹੈ, ਤੇ ਫਿਰ ਆਪਾਂ ਇਹਨੂੰ ਖਰਾਬ ਵੀ ਕਰ ਦੇਣਾ ਜੇ ਐਂ ਕਰੀ ਗਏ ਤਾਂ ਨਾ, ਫਿਰ ਇਹ ਲੂਜ਼ ਵੀ ਹੋ ਜੂਗੀ ਮੈਨੂੰ ਲੱਗਦਾ, ਜੇ ਆਪਾਂ ਕਿਸੇ ਵੀ ਚੀਜ਼ ਨੂੰ ਜ਼ਿਆਦਾ ਹੀ ਜ਼ਿਆਦਾ ਛੇੜੀ ਜਾਂਦੇ ਹਾਂ। ਆਹ ਲਓ, ਆਹ ਚੀਜ਼ ਵੀ ਬਹੁਤ ਅੱਛੀ ਬਣਦੀ ਹੈ। ਲਓ, ਤੇ ਲਓ ਜੀ, ਇਹਨੂੰ ਮੈਂ ਰੱਖਤਾ, ਇਹਦੇ ਵਿੱਚ ਮੈਂ ਰੱਖੂੰਗੀ ਫਰੂਟ, ਠੀਕ ਹੈ। ਤੇ ਹੁਣ ਮੈਂ ਉਹੀ ਗੱਲ ਕਰ ਰਹੀ ਸੀਗੀ ਕਿ ਦੇਖੋ ਤੁਸੀਂ ਇਹ ਕਿੰਨੀ ਵਧੀਆ ਚੀਜ਼ ਹੈਗੀ ਹੈ, ਹਨਾ। ਮੈਂ ਇਹਦੀ ਕੀਮਤ ਨਹੀਂ ਦੇਖਦੀ, ਮੈਂ ਇਹਦੇ ਵਿੱਚ ਜਿਹੜਾ ਉਹਨਾਂ ਨੇ ਪਿਆਰ ਭਰਿਆ ਨਾ ਉਹ ਦੇਖ ਰਹੀ ਹਾਂ। ਮੈਨੂੰ ਬਸ ਇਸ ਗੱਲ ਦੀ ਬੜੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਕਿ ਮੈਂ ਉਹਨਾਂ ਲਈ ਲੈ ਕੇ ਤਾਂ ਕੁਝ ਜ਼ਰੂਰ ਜਾਣਾ। ਇਹ ਚੀਜ਼ ਹੀ ਮੈਨੂੰ ਬੜੀ ਚੰਗੀ ਲੱਗੀ ਹੈ, ਮੈਨੂੰ ਟੱਚ ਕਰ ਗਈ ਹਾਰਟ ਤੋਂ, ਹਨਾ। ਤੇ ਚੀਜ਼ ਵੀ ਬਹੁਤ ਵਧੀਆ ਜੀ, ਬੜੀ ਵਧੀਆ ਚੀਜ਼ ਹੈ ਇਹ, ਤੇ ਇਹ ਯੂਜ਼ਫੁਲ ਹੈਗੀ ਹੈ। ਤੇ ਅਗਲੀ ਗੱਲ ਹੈਗੀ ਹੈ, ਚਲੋ ਭੈਣੋ ਭੈਣੇ thank you, thank you so much. Sukhmandar ਭੈਣ ਨੇ ਉਹ, thank you so much. ਤੇ ਖੁਸ਼ ਰਹੋ ਹਮੇਸ਼ਾ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ। ਤੇ ਲਓ ਜੀ, ਹੁਣ ਅੱਗੇ ਆਪਾਂ ਕਰਦੇ ਹੈਗੇ ਆ ਭੈਣਾਂ ਦੀ ਕਮੈਂਟ ਦੀ ਗੱਲ।
ਕਿਉਂਕਿ ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਰਹਿੰਦੀਆਂ ਨੇ, ਉਹਨਾਂ ਦੇ ਜਵਾਬ ਦੇਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਇਹ ਮੈਂ ਚੀਜ਼ ਇੱਕ ਤੁਹਾਨੂੰ ਦਿਖਾਉਣੀ ਸੀ, ਉਹ ਆਪਾਂ ਤੁਹਾਨੂੰ ਦਿਖਾਤੀ। ਇੱਕ ਚਾਵਲਾਂ ਦੀ ਆਪਾਂ ਵੀਡੀਓ ਪਾਈ ਸੀਗੀ ਤੇ ਬਹੁਤ ਭੈਣਾਂ ਦੇ ਉਹਦੇ 'ਚ ਕਮੈਂਟ ਵੀ ਬਹੁਤ ਵਧੀਆ ਆਏ। ਸਤਿ ਸ਼੍ਰੀ ਅਕਾਲ ਦੀਦੀ ਜੀ, ਸਾਡੇ ਘਰ ਗੈਸਟ ਆਏ ਸੀ, ਮੈਂ ਵੀ ਬਣਾਏ ਰਾਈਸ ਬਹੁਤ, ਬਟ ਤੁਹਾਡੀ ਵੀਡੀਓ ਹੁਣ ਦੇਖੀ, ਨਹੀਂ ਤਾਂ ਹਾਂ ਇੱਦੇ ਇੱਦਾਂ ਹੀ ਬਣਾਉਂਦੀ ਕਮਲਜੀਤ। ਕੋਈ ਗੱਲ ਨਹੀਂ ਜੀ, ਦੁਬਾਰਾ ਫੇਰ ਬਣਾ ਲਿਓ। ਬੜੇ ਵਧੀਆ ਬਣੇ ਸੀ, ਐਕਚੁਅਲੀ ਬਹੁਤ ਵਧੀਆ ਬਣੇ ਸੀ ਉਹ, ਰੀਅਲੀ ਬਹੁਤ ਜ਼ਿਆਦਾ ਸਵਾਦ ਬਣੇ ਸੀ। ਸਤਿ ਸ਼੍ਰੀ ਅਕਾਲ ਦੀਦੀ ਜੀ, ਅਸੀਂ ਵੀ ਬਣਾਵਾਂਗੇ, ਸੁਖਵੀਰ ਕੌਰ। ਹਮ ਨੈਕਸਟ ਹੈ ਇੱਕ ਨਾ ਹੋਰ ਸੀਗੇ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ, ਬੀਬੀ ਦਾ ਨਾ ਤੁਸੀਂ ਇਹ ਹੈਗੇ ਨੇ ਸ਼ਰਨ ਨੇ, ਇਹ ਇਹ ਲਾਈਵ ਤੇ ਵੀ ਆਏ ਸੀਗੇ, ਕੋਟਕਪੂਰਾ ਤੋਂ ਨੇ, ਤੇ ਬੀਬੀ ਦੀ ਵੀਡੀਓ ਆਉਂਦੀ ਹੈਗੀ ਹੈ ਸਚਿਆਰੀ ਬੀਬੀ ਚੈਨਲ ਤੇ, ਬੀਬੀ ਦਾ ਵੀ ਤੁਸੀਂ ਚੈਨਲ ਜ਼ਰੂਰ ਦੇਖ ਲਿਆ ਕਰੋ। ਸਤਿ ਸ਼੍ਰੀ ਅਕਾਲ ਦੀਦੀ ਜੀ, ਪਹਿਲਾਂ ਦੇਖ ਲੈਂਦੀ YouTube, ਤੁਹਾਨੂੰ ਵੇਖ ਕੇ ਹੀ ਬਣਾਉਣੇ ਸੀ। ਮੈਂ ਖੇਤ ਭੇਜਿਆ, ਝੋਨਾ ਵੱਢੀ ਜਾਂਦੇ ਸੀ ਤੇ ਮੈਂ ਪਹਿਲਾਂ ਨਹੀਂ ਵੇਖਿਆ ਵੀਡੀਓ ਤੁਹਾਡੀ, ਬਣਾਏ ਤੋਂ ਬਾਅਦ ਵੇਖੀ ਹੈ। ਅੱਜ ਹੀ ਬਣਾਏ ਚਾਵਲ ਤੇ ਚਾਵਲ ਤਾਂ ਦੁਬਾਰਾ ਬਣਾ ਲਓ, ਅਮਰਦੀਪ ਦੀ ਆਈਡੀ ਤੋਂ ਆਇਆ ਸੀ, ਦੁਬਾਰਾ ਬਣਾਓ ਜੀ, ਇਹਨੂੰ ਕੱਲ੍ਹ ਨੂੰ ਜ਼ਰੂਰ ਬਣਾਇਓ ਤੁਸੀਂ। ਤੇ ਨੈਕਸਟ ਹੈ ਮਨਦੀਪ ਕੌਰ ਦੀ, ਮੈਂ ਵੀ ਇਦਾਂ ਹੀ ਬਣਾਉਂਦੀ ਆ, ਗੁੜ ਪਾ ਕੇ ਬਣਾਉਂਦੀ ਆ, ਖੀਰ ਵੀ ਬਣ ਜਾਂਦੀ ਆ ਗਾਜਰ ਪਾ ਕੇ। ਖੀਰ ਤਾਂ ਬਣ ਜਾਂਦੀ ਹੈ ਜੀ ਗਾਜਰ ਪਾ ਕੇ। ਗਾਜਰ ਪਾ ਕੇ ਬਣਾਉਣਾ ਕੋਈ ਮੈਨੂੰ ਉਹ ਨਹੀਂ ਸੀ ਲੱਗ ਰਿਹਾ ਕਿ ਕੁਝ ਡਿਫਰੈਂਟ ਚੀਜ਼ ਹੈ, ਗਾਜਰ ਪਾ ਕੇ ਸਾਰੇ ਬਣਾਉਂਦੇ ਨੇ। ਬਸ ਉਹਦੇ ਵਿੱਚ ਇੱਕ ਤਾਂ ਦੁੱਧ ਪਾ ਕੇ ਜਿਹੜੀ ਨਵੀਂ ਚੀਜ਼ ਹੈ, ਉਹ ਉਹਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਦੁੱਧ ਪਾ ਕੇ ਦੀ ਬਹੁਤ ਟੇਸਟੀ ਬਣਦੀ ਹੈ ਦੀ। ਮੈਂ ਮਨਦੀਪ ਮੋਗਾ। ਹਾਂਜੀ ਮਨਦੀਪ ਜੀ, thank you so much, ਤੁਸੀਂ ਵਲੌਗ ਦੇਖਦੇ ਹੋ, thank you so much. Amandeep ਖਾਰੇ ਤੋਂ, ਇਹਨਾਂ ਦਾ ਕਮੈਂਟ ਰੈਗੂਲਰ ਆਉਂਦਾ ਰਹਿੰਦਾ ਜੀ। ਕਮਲ ਕੈਨੇਡਾ ਦਾ ਵੀ ਆਉਂਦਾ ਰਹਿੰਦਾ ਜੀ, thank you ਜੀ, thank you so much. ਸਾਡੇ ਮੰਮੀ ਬਿਨਾਂ ਦੁੱਧ ਤੋਂ ਬਣਾਉਂਦੇ ਆ, ਉਹ ਵੀ ਬਹੁਤ ਸੌਫਟ ਤੇ ਟੇਸਟੀ ਬਣਾਉਂਦੇ ਆ ਜੀ, ਤੇ ਤੁਹਾਡੀ ਰੈਸਪੀ ਸਾਡੇ ਕੰਮ ਦੀ ਹੈ ਕਿਉਂਕਿ ਮੈਨੂੰ ਤਾਂ ਇੰਨੇ ਵਧੀਆ ਆਉਂਦੇ ਹੀ ਆਉਂਦੇ ਨਹੀਂ ਆ ਕਿ thank you ਜੀ ਕਮਲਜੀਤ ਹੁਸ਼ਿਆਰਪੁਰ। ਬਣਾਓ ਜੀ ਕਮਲਜੀਤ ਜੀ, ਹੁਣ ਜ਼ਰੂਰ ਬਣਾਓ ਤੁਸੀਂ। ਤੇ ਲਓ ਜੀ, ਬਹੁਤ ਵਧੀਆ ਮਿੱਠੇ ਚੌਲ, ਦਲਵਿੰਦਰ ਕੌਰ। ਗੁਰਮਨ, ਦੇਖਣ ਨੂੰ ਹੀ ਬਹੁਤ ਸੋਹਣੇ ਲੱਗਦੇ ਆ ਜੀ, ਬਿਲਕੁਲ ਦੇਖਣ ਨੂੰ ਦੇਖਣ ਨੂੰ ਵੀ ਬਹੁਤ ਸੋਹਣੇ ਸੀ ਜੀ। ਉਹੀ ਗੱਲ ਆ, ਪਹਿਲਾਂ ਤਾਂ ਅੱਖਾਂ ਨੂੰ ਚੀਜ਼ ਚੰਗੀ ਲੱਗਣੀ ਚਾਹੀਦੀ ਹੈ, ਖਾਣੇ ਤਾਂ ਆਪਾਂ ਬਾਅਦ ਚ ਹੈ ਹਨਾ। ਤੇ ਸੋ ਜੇ ਦੇਖਣ ਨੂੰ ਵਧੀਆ ਲੱਗੂਗੀ ਤੇ ਫਿਰ ਖਾਣ ਨੂੰ ਵੀ ਵਧੀਆ ਲੱਗੂਗੀ। ਸਮਨਦੀਪ ਸਿੰਘ ਦੀ ਆਈਡੀ ਤੋਂ ਹੈ, ਹਾਏ ਦੀਦੀ ਮੂੰਹ 'ਚ ਪਾਣੀ ਆ ਗਿਆ। ਜਿਵੇਂ ਤੁਸੀਂ ਕਿਹਾ ਨਾ ਮੂੰਹ 'ਚ ਪਾਣੀ ਆ ਗਿਆ, ਮੇਰੇ ਵੀ ਲਿਟਰਲੀ ਇਦਾਂ ਹੀ ਆ ਜਾਂਦਾ ਹੁੰਦਾ ਕੋਈ ਚੀਜ਼ ਦੇਖ ਕੇ। ਦੀ ਤੁਸੀਂ ਇਸ ਤਰ੍ਹਾਂ ਕਹੋ ਕਿ ਤੁਸੀਂ ਵੀ ਆਓ ਅਤੇ ਖਾਓ। ਪਰਮਜੀਤ ਕੌਰ, ਬਿਲਕੁਲ ਜੀ ਮੈਂ ਕਹਿ ਸਕਦੀ ਹਾਂ, ਪਰ ਮੈਨੂੰ ਪਤਾ ਤੁਸੀਂ ਆਉਣਾ ਨਹੀਂ ਆ ਤੇ ਫਾਰਮੈਲਿਟੀ ਮੈਂ ਕਰਦੀ ਨਹੀਂ ਹੈਗੀ। ਜੋ ਹੈ ਮੈਂ ਰੀਅਲ ਹਾਂ ਬਸ, ਉਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈਗਾ। ਬਸ ਇੰਨਾ ਜ਼ਰੂਰ ਹੈ ਕਿ ਆਪਾਂ ਮੈਂ ਤੁਹਾਨੂੰ ਦੱਸਤਾ ਕਿ ਅੱਛੇ ਬਣੇ ਨੇ, ਤੁਸੀਂ ਬਣਾਓ ਤੇ ਖਾਓ, ਕਿਉਂਕਿ ਮੈਨੂੰ ਪਤਾ ਤੁਸੀਂ ਆਉਣਾ ਨਹੀਂ, ਪਰ ਮੈਨੂੰ ਮਾਣ ਤਾਣ ਕਰ ਲੈਣਾ ਚਾਹੀਦਾ ਤੁਹਾਡਾ, ਹਨਾ। ਅੱਗੇ ਤੋਂ ਧਿਆਨ ਰੱਖੂੰਗੀ ਮੈਂ। ਤੇ ਨੈਕਸਟ ਹੈ ਜਸਪਾਲ ਸਿੰਘ ਦੀ ਆਈਡੀ ਤੋਂ, ਸਤਿ ਸ਼੍ਰੀ ਅਕਾਲ ਦੀਦੀ ਜੀ, ਤੁਹਾਡੀ ਤੇ ਬੀਜੀ ਦੀ ਰੈਸਪੀ ਦੇਖ ਕੇ ਮੇਰਾ ਜੀ ਕਰਦਾ ਮੈਂ ਹੁਣੇ ਹੀ ਖਾ ਲਵਾਂ। ਗੁਰਵਿੰਦਰ ਕੌਰ, ਬਣਾਓ ਜੀ, ਬਣਾ ਕੇ ਖਾਓ ਤੁਸੀਂ। ਤੇ ਸੁਖਵਿੰਦਰ ਕੌਰ ਹੰਸ, ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਗਾਜਰ ਵੀ ਫਸਟ ਟਾਈਮ ਪਤਾ ਲੱਗਿਆ ਤੇ ਕਵਰ ਕਰਨ ਵਾਲਾ ਤਰੀਕਾ ਵੀ ਟਰਾਈ ਕਰਾਂਗੇ ਜ਼ਰੂਰ ਜੀ। ਜਿਹੜਾ ਨਾ ਕਵਰ ਕਰਨ ਵਾਲਾ, ਮੈਂ ਤੁਹਾਨੂੰ ਦੱਸਦੀ ਹਾਂ ਜੀ ਹੁਣ ਇਹ ਕਿਵੇਂ ਪਤਾ ਲੱਗਿਆ ਮੈਨੂੰ ਕਵਰ ਕਰਨ ਵਾਲਾ। ਅਸੀਂ ਰਹਿੰਦੇ ਸੀਗੇ ਮਲੇਰਕੋਟਲੇ, ਠੀਕ ਹੈ। ਮੇਰੀ ਜਿਹੜੀ ਕਾਲਜ ਦੀ ਸਟੱਡੀ ਹੈਗੀ ਆ, ਉਹ ਹੈਗੀ ਮਲੇਰਕੋਟਲੇ ਦੀ। ਔਰ ਮਲੇਰਕੋਟਲੇ ਸਾਡਾ ਗੁਆਂਢ ਸੀਗਾ ਜਿਹੜਾ, ਉਹ ਮੁਸਲਿਮ ਕਮਿਊਨਿਟੀ ਦੇ ਸਾਡੇ ਆਂਢੀ ਗੁਆਂਢੀ ਸੀਗੇ, ਬਹੁਤ ਅੱਛੇ ਸੀਗੇ ਤੇ ਉਹਨਾਂ ਨਾਲ ਸਾਡਾ ਅੱਛਾ ਵਰਤ ਵਰਤਾਵਾ ਸੀ। ਬੀਬੀ ਦੀਆਂ ਸਹੇਲੀਆਂ ਸੀ, ਅਸੀਂ ਤਾਂ ਚਲੋ ਉਦੋਂ ਛੋਟੇ ਸੀਗੇ, ਹਨਾ। ਤੇ ਉਹ ਬਣਾਉਂਦੇ ਹੁੰਦੇ ਸੀ ਜੀ ਇੱਦਾਂ, ਤੇ ਇਹਨੂੰ ਨਾ ਦਮ ਮਾਰਨਾ ਕਹਿੰਦੇ ਸੀ ਉਹ, ਵੀ ਦਮ ਮਾਰ ਕੇ ਰੱਖ ਦਿੰਦੇ ਆ, ਹਨਾ, ਉਦੋਂ ਉੱਪਰ ਨੂੰ ਕੱਪੜਾ ਪਾ ਕੇ ਢੱਕ ਦੇਣਾ। ਉਹਦੇ ਨਾਲ ਨਾ ਜਿਹੜੀ ਉਹਦੀ ਸਿੱਲ ਹੈ ਉਹ ਅੰਦਰ ਹੀ ਬਣੀ ਰਹਿੰਦੀ ਹੈ, ਤਾਂ ਕਰਕੇ ਉਹ ਇੱਦਾਂ ਬਣਾਉਂਦੇ ਹੁੰਦੇ ਸੀਗੇ, ਬੜੇ ਵਧੀਆ ਬਣਦੇ ਸੀ ਉਹ ਵੀ। ਤੇ ਹੁਣ ਆਪਾਂ ਇੱਕ ਰੈਸਪੀ ਮੈਂ ਤੁਹਾਨੂੰ ਹੋਰ ਦੇਣੀ ਆ ਬੜੀ ਵਧੀਆ ਜੀ, ਉਹ ਬ੍ਰੇਕਫਾਸਟ ਦੀ ਦੇਣੀ ਆ, ਪਰ ਉਹ ਤਾਂ ਛੁੱਟੀ ਵਾਲੇ ਦਿਨ ਹੀ ਆਪਾਂ ਦੇਵਾਂਗੇ। ਕੋਸ਼ਿਸ਼ ਕਰਦੇ ਹਾਂ ਕਿ ਪਰਸੋਂ ਬਾਬਾ ਜੀ ਦਾ ਜਨਮ ਦਿਨ ਹੈ, ਬ੍ਰੇਕਫਾਸਟ ਕਰਾਂਗੇ ਉਸ ਦਿਨ ਵਧੀਆ, ਉਹ ਵਾਲਾ ਬ੍ਰੇਕਫਾਸਟ ਕਰਾਂਗੇ ਜਿਹੜਾ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਅੱਛਾ ਹੈ। ਤੇ ਬਾਬਾ ਜੀ ਰੁੱਖੀ ਸੁੱਖੀ ਰੋਟੀ ਖਾਣ 'ਚ ਵਿਸ਼ਵਾਸ ਰੱਖਦੇ ਸੀ, ਸੋ ਆਪਾਂ ਵੀ ਉਹ ਰੁੱਖੀ ਸੁੱਖੀ ਬੇਹੀ ਰੋਟੀ ਤੋਂ ਹੀ ਉਹ ਬ੍ਰੇਕਫਾਸਟ ਤਿਆਰ ਕਰਾਂਗੇ, ਪਰ ਸਾਡੇ ਸਰੀਰ ਲਈ ਬਹੁਤ ਅੱਛਾ ਹੈ ਉਹ। ਤੇ ਉਹ ਆਪਾਂ ਹਜੇ ਠਹਿਰ ਕੇ ਬਣਾਵਾਂਗੇ। ਲਓ ਜੀ, ਨੈਕਸਟ। ਲਓ ਹੋ ਗਏ ਜੀ ਇਹ ਤਾਂ। ਦੁੱਧ ਗਰਮ ਕਰਕੇ ਪਾਇਆ ਸੀ ਜੀ, ਮਨਜੀਤ ਕੌਰ ਕਹਿ ਰਹੇ ਨੇ। ਨਹੀਂ ਜੀ, ਦੁੱਧ ਗਰਮ ਕਰਕੇ ਨਹੀਂ ਪਾਇਆ ਸੀ, ਫਰਿੱਜ ਦੇ ਵਿੱਚ ਹੀ ਪਿਆ ਸੀ, ਮੈਂ ਉੱਦਾਂ ਹੀ ਪਾਤਾ ਸੀਗਾ, ਬਸ ਢੱਕਤਾ ਸੀ ਉੱਪਰੋਂ। ਤੇ ਉਹਨੂੰ ਪੰਜ ਕੁ ਮਿੰਟ ਬਿਲਕੁਲ ਸਿਮ, ਤੁਹਾਨੂੰ ਪਤਾ ਹੀ ਹੈ ਕਿ ਸਭ ਤੋਂ ਛੋਟਾ ਜਿਹੜਾ ਬਰਨਰ ਸੀਗਾ, ਚੁੱਲ੍ਹਾ ਸੀਗਾ, ਹਨਾ, ਉਹਦੇ ਤੇ ਰੱਖਿਆ ਹੋਇਆ ਸੀ ਮੈਂ। ਕੀ ਲਿਖਿਆ ਅੱਗੇ? ਨਮਕ ਚਾਨੀ ਵਾਲਾ, ਅਨਮੋਲ ਸਿੰਘ ਦੀ ਆਈਡੀ ਤੋਂ, ਮੈਡਮ ਨਮਕ ਨਮਕ ਚਾਨੀ ਵਾਲਾ, ਮੈਨੂੰ ਸਮਝ ਨਹੀਂ ਆਈ ਜੀ ਕੀ ਲਿਖਿਆ ਇਹਨਾਂ ਨੇ। ਬਲਜੀਤ ਕੌਰ ਜੀ, ਕਰਦਾ ਖਾਣ ਨੂੰ ਚਾਵਲ ਤਰਨ ਤਾਰਨ, ਤਰਨ ਤਾਰਨੋਂ ਨਹੀਂ ਬਲਜੀਤ ਕੌਰ, ਖਾਓ ਜੀ, ਜ਼ਰੂਰ ਬਣਾ ਕੇ ਖਾਓ। ਹਰਪ੍ਰੀਤ ਕੌਰ ਦੀ ਆਈਡੀ ਤੋਂ, ਦੀਦੀ ਜੀ ਮੇਰਾ ਬੇਬੀ ਚਾਰ ਮੰਥ ਦਾ ਹੈ, ਮੈਂ ਬੇਬੀ ਨੂੰ ਫੀਡ ਦਿੰਨੀ ਆ ਜੀ, ਮੈਂ weight lose ਲਈ ਇਹ ਰੈਮਡੀ ਯੂਜ਼ ਕਰ ਸਕਦੀ? ਕਿਉਂ ਨਹੀਂ ਕਰ ਸਕਦੇ ਜੀ, ਪੰਜੀਰੀ ਵੀ ਖਾਂਦੇ ਹੀ ਆਪਾਂ, ਪੰਜੀਰੀ ਦੇ ਵਿੱਚ ਸਾਰੀਆਂ ਚੀਜ਼ਾਂ ਪਾਈਆਂ ਹੁੰਦੀਆਂ ਨੇ। ਊਸ਼ਾ ਰਾਣੀ ਰਾਣੀ, ਸਤਿ ਸ਼੍ਰੀ ਅਕਾਲ ਦੀਦੀ ਜੀ, ਵੀਡੀਓ ਬਹੁਤ ਵਧੀਆ ਹੁੰਦੀਆਂ ਨੇ, ਮੈਂ ਹਰ ਰੋਜ਼ ਦੇਖਦੀ ਹਾਂ। Thank you Usha ji Rani ji, thank you so much, God bless you. Kamaljit, ਸਤਿ ਸ਼੍ਰੀ ਅਕਾਲ ਜੀ, ਅੱਜ ਸਾਡੇ ਘਰ ਗੈਸਟ ਆਏ ਤਾਂ ਆਪਾਂ ਪੜ੍ਹ ਚੁੱਕੇ ਹਾਂ ਜੀ, ਵਾਰੀ ਕੱਟਤੀ ਆਪਾਂ ਉਹਨਾਂ ਦੀ। ਤੇ ਲਓ ਜੀ, thank you so ਮੱਚ ਕਿ ਤੁਸੀਂ ਦੇਖਦੇ ਹੋ ਵੀਡੀਓਜ਼ ਔਰ ਕਮੈਂਟ ਕਰਦੇ ਹੋ, ਉਹਦੇ ਲਈ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਆਪਣਾ ਖਿਆਲ ਰੱਖੋ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੀ ਫੈਮਿਲੀ ਦਾ ਖਿਆਲ ਰੱਖੋ, ਸਭ ਤੋਂ ਵੱਧ ਆਪਣਾ ਖਿਆਲ ਰੱਖੋ, ਕਿਉਂਕਿ ਤੁਹਾਡਾ ਖਿਆਲ ਕਿਸੇ ਹੋਰ ਨੇ ਨਹੀਂ ਰੱਖਣਾ, ਖਾਸ ਕਰਕੇ ਲੇਡੀਜ਼ ਦਾ। ਤੁਸੀਂ ਆਪਣਾ ਖਿਆਲ ਖੁਦ ਹੀ ਰੱਖਣਾ ਹੈ, ਆਪਣੀ ਸਕਿਨ ਦਾ ਧਿਆਨ ਰੱਖੋ ਤੇ ਸੋਹਣੇ ਸੋਹਣੇ ਵਿਚਾਰ ਆਪਣੇ ਦਿਮਾਗ ਦੇ ਵਿੱਚ ਲੈ ਕੇ ਆਓ, ਅੱਛਾ ਬੋਲੋ, ਅੱਛਾ ਸੁਣੋ, ਅੱਛੀਆਂ ਅੱਛੀਆਂ ਗੱਲਾਂ ਕਰੋ, ਚੁਗਲੀਆਂ ਤੋਂ ਦੂਰ ਰਹੋ, ਪੋਜ਼ੀਟਿਵਿਟੀ ਭਰ ਭਰ ਰੱਖੋ, ਹਮੇਸ਼ਾ ਐਨਰਜੈਟਿਕ ਰਹੋ, ਐਕਟਿਵ ਰਹੋ।
ਅਗਰ ਇਹਨਾਂ ਚੀਜ਼ਾਂ ਤੋਂ ਬਚੇ ਰਹੋਗੇ ਔਰ ਪੋਜ਼ਿਟਿਵਿਟੀ ਭਰ ਭਰ ਰੱਖੋਗੇ, ਤੁਹਾਡੇ ਫੇਸ ਦੇ ਉੱਪਰ ਆਊਗੀ ਉਹੀ ਪੋਜ਼ਿਟਿਵਿਟੀ। ਫੇਸ ਦੇ ਉੱਪਰ ਇੱਕ ਅੱਛੀ ਸਮਾਈਲ ਰੱਖੋ, ਕਦੇ ਵੀ ਮੱਚੇ ਸੜੇ ਨਾ ਰਹੋ, ਠੀਕ ਹੈ ਜੀ? ਬੋਲੋ ਘੱਟ, ਸੁਣਨ 'ਚ ਜ਼ਿਆਦਾ ਵਿਸ਼ਵਾਸ ਰੱਖੋ। ਤੇ ਲਓ ਜੀ, ਹੁਣ ਆਪਾਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਤੇ ਆਹ ਚੀਜ਼ ਮੈਨੂੰ ਦੱਸਿਓ ਤੁਸੀਂ ਕਿ ਤੁਹਾਨੂੰ ਇਹ ਮੇਰਾ ਗਿਫਟ ਹੈ ਜਿਹੜਾ ਮੇਰੀ ਸੁਖਮੰਦਰ ਭੈਣ ਨੇ ਦਿੱਤਾ, ਉਹ ਤੁਹਾਨੂੰ ਕਿਹੋ ਜਿਹਾ ਲੱਗਿਆ, ਤੇ ਕੀ ਤੁਹਾਡੇ ਘਰ ਵੀ ਇਹ ਵਾਲੀ ਚੀਜ਼ ਹੈਗੀ ਹੈ, ਨਹੀਂ ਹੈਗੀ, ਤੁਸੀਂ ਦੇਖੀ ਹੈ ਕਿ ਨਹੀਂ ਦੇਖੀ, ਠੀਕ ਹੈ ਜੀ? So thank you again Sukhmandar ਭੈਣ, thank you so much. ਸੋ ਲਓ ਜੀ, ਆਪਾਂ ਵਲੌਗ ਦਾ ਇੱਥੇ ਹੀ ਕਰੀਏ ਐਂਡ। ਰਿਲੈਕਸ ਜੀ ਮੂਡ ਦੇ ਵਿੱਚ ਹੈਗੇ ਆ, ਵਲੌਗ ਦਾ ਇੱਥੇ ਹੀ ਕਰਦੇ ਆ ਐਂਡ, ਤੇ ਫਿਰ ਕੱਲ੍ਹ ਨੂੰ ਮਿਲਦੇ ਆ ਹੋਰ ਵਧੀਆ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।